ਪੰਜਾਬ ਦਾ ਵਾਲ-ਵਾਲ ਕਰਜ਼ੇ 'ਚ ਫਸਿਆ ਪਿਆ। ਇਹ ਕਹਿਣਾ ਇਸ ਕਰਕੇ ਠੀਕ ਹੈ ਅੱਜ ਦੀ ਘੜੀ ਵਿੱਚ, ਕਿਉਂਕਿ ਪੰਜਾਬ ਸਰਕਾਰ ਦੇ ਉੱਤੇ ਬੋਝ ਇੰਨੇ ਪੈ ਗਏ ਨੇ, ਵਿੱਤੀ ਸੰਕਟ ਇੰਨਾ ਮੰਡਰਾ ਰਿਹਾ, ਇੱਕ ਪਾਸੇ ਕੇਂਦਰ ਦੇ ਰੋਕੇ ਫੰਡਾਂ ਨੇ ਜਾਨ ਕੜਿੱਕੀ ਦੇ ਵਿੱਚ ਪਾਈ ਪਈ ਹੈ ਸੂਬੇ ਦੀ। ਹਾਲਾਂਕਿ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਈ ਵਾਰ ਮੀਡੀਆ ਦੇ ਵਿੱਚ ਜ਼ਿਕਰ ਕੀਤਾ ਕਿ ਸਾਨੂੰ ਜਦੋਂ ਤੱਕ ਫੰਡ ਨਹੀਂ ਮਿਲਦੇ, ਉਦੋਂ ਤੱਕ ਅਸੀਂ ਪੰਜਾਬ ਦੇ ਤਰੱਕੀ ਦਾ ਪਹੀਆ ਉਸ ਗਤੀ ਨਾਲ ਨਹੀਂ ਤੋਰ ਸਕਦੇ। ਮੁੱਖ ਮੰਤਰੀ bhagwant mann ਵੀ ਕਈ ਦਫਾ ਇਸ ਗੱਲ ਦਾ ਜ਼ਿਕਰ ਕਰ ਚੁੱਕੇ ਨੇ। ਹਾਲਾਂਕਿ ਕੇਂਦਰ ਦੇ ਵੱਖ-ਵੱਖ ਨੁਮਾਇੰਦਿਆਂ ਨੇ, ਮੰਤਰੀਆਂ ਨੇ ਵੀ ਦਲੀਲਾਂ ਦਿੱਤੀਆਂ ਨੇ ਕਿ ਫੰਡ ਅਸੀਂ ਜਿਹੜਾ ਰਿਲੀਜ਼ ਕਰਦੇ ਹਾਂ ਉਹ ਕਿਤੇ ਹੋਰ ਵਰਤ ਲਿਆ ਜਾਂਦਾ ਹੈ, ਇਸ ਕਰਕੇ ਉਸ ਦੀ ਫੰਡਾਂ ਦੀ ਦੁਰਵਰਤੋਂ ਹੁੰਦੀ ਹੈ, ਤਾਂ ਜਿਸ ਕਰਕੇ ਅਸੀਂ ਫੰਡ ਰੋਕੇ ਨੇ, ਚਾਹੇ RDF ਦਾ ਚਾਹੇ ਐਨਐਚਐਮ ਦਾ। ਹੁਣ ਨਵਾਂ ਅਪਡੇਟ ਕੀ ਹੈ? ਪੰਜਾਬ ਮੰਡੀ ਬੋਰਡ ਵੀ ਹੁਣ ਕਰਜ਼ਾ ਚੁੱਕਣ ਜਾ ਰਹੀ ਹੈ, ਉਹ ਵੀ ਵੱਧ ਵਿਆਜ ਤੇ। ਤਾਂ ਵਿਆਜ ਜਿਹੜਾ ਇਹ ਮਹਿੰਗਾ ਭਰਨ ਦੇ ਲਈ ਮਜਬੂਰ ਕਿਉਂ ਹੋ ਰਿਹਾ ਪੰਜਾਬ ਮੰਡੀ ਬੋਰਡ? ਕਿਉਂਕਿ ਕਈ ਹਜ਼ਾਰ ਕਿਲੋਮੀਟਰ ਦੀਆਂ ਸੜਕਾਂ ਦਾ ਜਾਲ ਆ ਜਿਹੜਾ ਟੁੱਟਿਆ ਭੱਜਿਆ ਪਿਆ, ਜਿਨ੍ਹਾਂ ਨੂੰ ਮੁਰੰਮਤ ਕਰਾਉਣ ਵਾਸਤੇ ਪੈਸੇ ਚਾਹੀਦੇ ਨੇ। ਹੁਣ ਅਠਾਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਕਰੋੜ ਰੁਪਏ ਤੱਕ ਦਾ ਪੰਜਾਬ ਮੰਡੀ ਬੋਰਡ ਨੇ ਨਬਾਰਡ ਤੋਂ ਕਰਜ਼ਾ ਲੈਣਾ ਹੈ। ਵੱਖ-ਵੱਖ ਬੈਂਕਾਂ ਤੇ ਸੰਸਥਾਵਾਂ ਕੰਨੀ ਕਤਰਾਉਂਦੀਆਂ ਨੇ ਕਰਜ਼ਾ ਦੇਣ ਤੋਂ, ਕਿਉਂਕਿ ਪਹਿਲਾਂ ਵਾਲੀਆਂ ਕਰਜ਼ੇ ਦੀਆਂ ਰਾਸ਼ੀਆਂ ਇੰਨੀਆਂ ਜ਼ਿਆਦਾ ਨੇ, ਕਰਜ਼ੇ ਦੀ ਪੰਡ ਜ਼ਿਆਦਾ ਭਾਰੀ ਹੈ ਕਿ ਪੰਜਾਬ ਸੂਬੇ ਨੂੰ ਜਾਂ ਪੰਜਾਬ ਮੰਡੀ ਬੋਰਡ ਨੂੰ ਖਾਸ ਕਰਕੇ ਜਿਹੜਾ ਆ ਉਹ ਕਰਜ਼ਾ ਦੇਣ ਤੋਂ ਸੰਸਥਾਵਾਂ ਭੱਜਦੀਆਂ ਕਿਉਂ ਨੇ? ਜੇ ਜੇਕਰ ਕਰਜ਼ਾ ਦਿੱਤਾ ਵੀ ਜਾ ਰਿਹਾ ਤੇ ਆਫਰ ਕੀਤਾ ਜਾ ਰਿਹਾ ਵੱਧ ਵਿਆਜ ਦੇ ਨਾਲ। ਹੁਣ ਜਿਹੜਾ ਅੱਗੇ ਕਰਜ਼ਾ ਚੁੱਕਿਆ ਜਾਣਾ ਹੈ ਪੰਜਾਬ ਸਰਕਾਰ ਦੇ ਵੱਲੋਂ, ਇਸ ਦੇ ਵਿੱਚ ਤਾਂ ਸਰਕਾਰੀ ਅਧਿਕਾਰੀ ਇਹ ਵੀ ਕਹਿੰਦੇ ਨੇ ਕਿ ਇਸ ਕਰਜ਼ੇ ਦੀ ਜਿਹੜੀ ਰਾਸ਼ੀ ਕਿਸ਼ਤ ਹੈ ਜਿਹੜੀ ਉਹ ਵੀਹ ਸੌ ਸਤਾਈ ਤੋਂ ਬਾਅਦ ਆਉਣੀ ਚਾਹੀਦੀ ਹੈ। ਜੇ ਪਹਿਲਾਂ ਆ ਗਈ ਤਾਂ ਫਿਰ ਹੋਰ ਦਿੱਕਤਾਂ ਖੜੀਆਂ ਹੋ ਜਾਣਗੀਆਂ। ਕਰਜ਼ਾ ਹੁਣ ਚਾਹੀਦਾ ਪਰ ਉਸ ਦੀ ਪਹਿਲੀ ਕਿਸ਼ਤ ਆ ਜਿਹੜੀ ਉਹ ਵੀਹ ਸੌ ਸਤਾਈ ਤੋਂ ਬਾਅਦ ਹੋਣੀ ਚਾਹੀਦੀ ਹੈ। ਇਹ ਵੀ ਗੱਲਾਂ ਜਿਹੜੀਆਂ ਨੇ ਚਰਚਾ ਦਾ ਵਿਸ਼ਾ ਬਣੀਆਂ ਨੇ। ਦਰਅਸਲ ਜਿਹੜਾ ਨੈਸ਼ਨਲ ਬੈਂਕ ਫਾਰ ਐਗਰੀਕਲਚਰ ਤੇ ਰੂਰਲ ਡਿਵੈਲਪਮੈਂਟ ਦਾ ਨਬਾਰਡ ਜਿਸ ਨੂੰ ਕਿਹਾ ਜਾਂਦਾ, ਉਸ ਸੰਸਥਾ ਤੋਂ ਆਫਰ ਹੋਇਆ ਹੈ ਕਰਜ਼ਾ ਪੰਜਾਬ ਮੰਡੀ ਬੋਰਡ ਨੂੰ। ਜੇਕਰ ਲਿਆ ਵੀ ਜਾਂਦਾ, ਕਿਉਂਕਿ ਇਸ ਦੀ ਮੰਗ ਕੀਤੀ ਗਈ ਸੀ, ਤਾਂ ਘੱਟੋ ਘੱਟ ਜਿਹੜਾ ਇੰਟਰਸਟ ਰੇਟ ਆ ਉਹ ਅੱਠ ਦਸ਼ਮਲਵ ਤਿੰਨ ਫੀਸਦੀ ਪਵੇਗਾ। ਇਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਬਿਆਨ ਆਇਆ ਕਿ ਵੱਧ ਕਰਜ਼ਾ ਵਿਆਜ ਤੇ ਕਰਜ਼ਾ ਚੁੱਕਣ ਲਈ ਜਿਹੜੀ ਪੰਜਾਬ ਸਰਕਾਰ ਮਜਬੂਰ ਮਜਬੂਰ ਹੋਈ ਹੈ, ਇਸ ਤੋਂ ਸਾਫ਼ ਪਤਾ ਲੱਗ ਰਿਹਾ ਕਿ ਸਰਕਾਰ ਦੀਆਂ ਨਾਕਾਮੀਆਂ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਪਹਿਲਾਂ ਇਹ ਦੱਸ ਦਿੰਦੇ ਹਾਂ ਕਿ ਜਿਹੜਾ ਕਰਜ਼ਾ ਉਹ ਵੱਧ ਵਿਆਜ ਦੇ ਉੱਤੇ ਦਿੱਤੇ ਜਾਣ ਦੀ ਗੱਲ ਹੋ ਰਹੀ ਹੈ, ਉਸ ਦੇ ਵਿੱਚ ਅਠਾਰਾਂ ਸੌ ਤੋਂ ਵੀਹ ਦੋ ਹਜ਼ਾਰ ਕਰੋੜ ਰੁਪਏ ਤੱਕ ਦਾ ਕਰਜ਼ਾ ਚਾਹੀਦਾ ਪੰਜਾਬ ਸਰਕਾਰ ਨੂੰ ਚਾਹੀਦਾ ਕਰਜ਼ੇ ਦੇ ਰੂਪ ਦੇ ਵਿੱਚ ਫੰਡ, ਜਿਹੜਾ ਕਿ ਸੜਕਾਂ ਦੇ ਰਿਪੇਅਰ ਦਾ ਕੰਮ ਕਰੇਗਾ, ਕਿਉਂਕਿ ਪਿਛਲੇ ਛੇ ਤੋਂ ਅੱਠ ਸਾਲਾਂ ਦੇ ਵਿੱਚ ਸੜਕਾਂ ਦਾ ਰਿਪੇਅਰ ਕਰਨ ਦਾ ਕੰਮ ਅਧੂਰਾ ਪਿਆ। ਹੁਣ ਜਿਹੜੀਆਂ ਪਿੰਡਾਂ ਦੇ ਵਿੱਚ ਲਿੰਕ ਰੋਡ ਨੇ, ਟੁੱਟੀਆਂ ਭੱਜੀਆਂ ਸੜਕਾਂ ਨੇ, ਉਹਨਾਂ ਦੀ ਮੁਰੰਮਤ ਕਿੰਨੀਆਂ ਕਿਲੋਮੀਟਰ ਤੱਕ ਦੀ ਕਰਨ ਵਾਲੀ ਪਈ ਹੈ, ਖਾਸ ਕਰਕੇ ਜਿੱਥੇ ਬਹੁਤ ਹੀ ਖਸਤਾ ਹਾਲਤ ਹੋਈ ਪਈ ਹੈ। ਤੇ ਪੰਜਾਬ ਸਰਕਾਰ ਦੇ ਅਧਿਕਾਰੀ ਹੀ ਦੱਸਦੇ ਨੇ ਕਿ ਜਿਹੜਾ ਮੰਡੀ ਬੋਰਡ ਦੇ ਕੋਲ ਜ਼ਿੰਮੇਵਾਰੀ ਹੈ ਇਹਨਾਂ ਸੜਕਾਂ ਨੂੰ ਠੀਕ ਕਰਨ ਦੀ, ਜਾਂ ਜਿਹੜੇ ਲੋਕਲ ਰੋਡ ਨੇ ਪਿੰਡਾਂ ਨੂੰ ਲਿੰਕ ਆਪਸ ਵਿੱਚ ਜੋੜਦੇ ਨੇ, ਉਹ ਪੈਂਹਠ ਹਜ਼ਾਰ ਕਿਲੋਮੀਟਰ ਦੀਆਂ ਸੜਕੀ ਜਿਹੜੀ ਲੈਂਥ ਲੰਬਾਈ ਬਣਦੀ ਹੈ ਪੂਰੇ ਪੰਜਾਬ ਭਰ ਦੇ ਵਿੱਚ, ਜਿਸ ਦੇ ਵਿੱਚ ਅਠਾਰਾਂ ਸੌ ਬਹੱਤਰ ਮੰਡੀਆਂ ਆਉਂਦੀਆਂ ਨੇ ਔਰ ਉਹਨਾਂ ਮੰਡੀਆਂ ਨੂੰ ਜੋੜਦੀਆਂ ਨੇ ਇਹ ਸੜਕਾਂ ਜਿਹੜੀਆਂ ਇਹਨਾਂ ਮੰਡੀਆਂ ਨਾਲ ਜੋੜਦੀਆਂ ਨੇ ਪਿੰਡਾਂ ਨੂੰ।
ਔਰ ਇੱਕ ਬੋਰਡ ਦੇ ਸਰਵੇ ਦੇ ਵਿੱਚ ਪਤਾ ਲੱਗਿਆ ਕਿ ਸਤਾਰਾਂ ਹਜ਼ਾਰ ਪੰਜ ਸੌ ਕਿਲੋਮੀਟਰ ਰੋਡ ਨੇ ਜਿਹੜੇ ਜਿਨ੍ਹਾਂ ਦੀ ਤੁਰੰਤ ਮੁਰੰਮਤ ਕਰਨ ਦੀ ਜ਼ਰੂਰਤ ਹੈ, ਜ਼ਰੂਰੀ ਹੋ ਗਿਆ ਹੈ, ਜਿਸ ਦੇ ਲਈ ਪੱਚੀ ਸੌ ਕਰੋੜ ਰੁਪਈਆ ਲਗਭਗ ਖਰਚਾ ਆ ਜਾਣਾ। ਇਸ ਕਰਕੇ ਪੰਜਾਬ ਸਰਕਾਰ ਇਸ ਭਾਲ ਦੇ ਵਿੱਚ ਹੈ, ਪੰਜਾਬ ਮੰਡੀ ਬੋਰਡ ਇਸ ਭਾਲ ਦੇ ਵਿੱਚ ਹੈ ਕਿ ਉਹਨਾਂ ਨੂੰ ਅਠਾਰਾਂ ਸੌ ਤੋਂ ਦੋ ਹਜ਼ਾਰ ਕਰੋੜ ਰੁਪਏ ਦਾ ਘੱਟੋ ਘੱਟ ਕਰਜ਼ੇ ਦੀ ਰਾਸ਼ੀ ਮਿਲ ਜਾਵੇ। ਬੇਸ਼ੱਕ ਉਸ ਦੇ ਲਈ ਵਿਆਜ ਵੱਧ ਭਰਨ ਲਈ ਤਿਆਰ ਬੈਠਾ ਪੰਜਾਬ ਮੰਡੀ ਬੋਰਡ। ਵੀਹ ਸੌ ਇੱਕੀ ਦੇ ਵਿੱਚ ਜਿਹੜਾ ਆ ਇਸ ਮਸਲੇ ਦੇ ਵਿੱਚ RDF fund ਆ ਜਿਹੜਾ ਜਾਰੀ ਹੋਇਆ ਸੀ, ਉਸ ਤੋਂ ਬਾਅਦ ਕਈ ਕਿਸ਼ਤਾਂ ਜਿਹੜੀਆਂ ਨੇ ਪਈਆਂ ਨੇ, ਜਾਰੀ ਹੀ ਨਹੀਂ ਹੋ ਸਕਿਆ, ਚਾਹੇ ਕੋਈ ਕਣਕ ਦੀ ਫਸਲ ਹੈ ਤੇ ਚਾਹੇ ਝੋਨੇ ਦੀ, ਉਸ ਦੇ ਦੌਰਾਨ ਜਿਹੜਾ ਪੈਸੇ ਚਾਹੀਦੇ ਸੀ। ਇਸੇ ਤਰ੍ਹਾਂ ਵੀਹ ਸੌ ਇੱਕੀ ਦੇ ਵਿੱਚ ਪੰਜ ਸੌ ਕਰੋੜ ਰੁਪਈਆ ਰੱਬੀ ਸੀਜ਼ਨ ਦੇ ਵਿੱਚ ਆ ਜਿਹੜਾ ਉਹ ਖੜ ਗਿਆ, ਉਹ ਪੰਜਾਬ ਨੂੰ ਨਹੀਂ ਮਿਲਿਆ ਸੈਂਟਰ ਦੇ ਵੱਲੋਂ। ਇਸੇ ਤਰ੍ਹਾਂ ਫਿਰ ਇੱਕ ਹਜ਼ਾਰ ਕਰੋੜ ਰੁਪਈਆ ਵੀਹ ਸੌ ਇੱਕੀ ਦੇ ਵਿੱਚ ਖੜ ਜਾਂਦਾ ਹੈ। ਵੀਹ ਸੌ ਬਾਈ ਦੇ ਵਿੱਚ ਛੇ ਸੌ ਪੰਜਾਹ ਕਰੋੜ ਰੁਪਈਆ ਫਿਰ ਪੈਂਡਿੰਗ ਹੋ ਜਾਂਦਾ ਸੈਂਟਰ ਵੱਲ ਪੰਜਾਬ ਨੂੰ ਰਿਲੀਜ਼ ਕਰਨ ਵਾਲਾ। ਦੋ ਹਜ਼ਾਰ ਬਾਈ ਦੇ ਵਿੱਚ ਹਜ਼ਾਰ ਕਰੋੜ ਰੁਪਈਆ ਹੋਰ ਨਾਲ ਜੁੜ ਜਾਂਦਾ ਹੈ, ਅੱਠ ਸੌ ਕਰੋੜ ਰੁਪਈਆ ਜੁੜ ਜਾਂਦਾ ਵੀਹ ਸੌ ਤੇਈ ਦੇ ਵਿੱਚ। ਫਿਰ ਇੱਕ ਹਜ਼ਾਰ ਕਰੋੜ ਰੁਪਈਆ ਖਰੀਫ ਦੀ ਫਸਲ ਦੇ ਵਿੱਚ ਵੀਹ ਸੌ ਤੇਈ ਤੇਈ ਦੇ ਵਿੱਚ ਜੁੜ ਜਾਂਦਾ ਹੈ, ਜਿਹੜਾ ਹਜ਼ਾਰ ਕਰੋੜ, ਨੌ ਸੌ ਕਰੋੜ ਰੁਪਈਆ ਵੀਹ ਸੌ ਚੌਵੀ ਦੇ ਵਿੱਚ ਫਿਰ ਜੁੜ ਜਾਂਦਾ ਹੈ। ਤਾਂ ਹੁਣ ਇਸ ਮਸਲੇ ਦੇ ਵਿੱਚ ਜਿਹੜੀ ਟੋਟਲ ਪੈਂਡਿੰਗ ਅਮਾਉਂਟ ਪਈ ਆ ਉਹ ਅਠਵੰਜਾ ਸੌ ਪੰਜਾਹ ਕਰੋੜ ਰੁਪਈਆ ਬਣਦੀ ਹੈ। RDF ਦਾ, ਰੂਰਲ ਡਿਵੈਲਪਮੈਂਟ ਦਾ ਫੰਡ ਆ ਜਿਹੜਾ, ਚਾਹੇ ਉਹ ਖਰੀਫ ਦੀ ਤੇ ਰੱਬੀ ਦੀ ਫਸਲ ਹੈ, ਝੋਨੇ ਤੇ ਕਣਕ ਦੀ ਫਸਲ ਹੈ, ਅਠਵੰਜਾ ਸੌ ਪੰਜਾਹ ਕਰੋੜ ਰੁਪਈਆ ਬਣ ਗਿਆ। ਤੇ ਇਸੇ ਤਰ੍ਹਾਂ ਇਹ ਦੱਸਿਆ ਗਿਆ ਪੰਜਾਬ ਮੰਡੀ ਬੋਰਡ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਵੱਲੋਂ ਕਿ ਜੇਕਰ ਅਜਿਹਾ ਹੀ ਵਰਤਾਰਾ ਚੱਲਦਾ ਰਿਹਾ, RDF ਦਾ ਫੰਡ ਸੈਂਟਰ ਵੱਲੋਂ ਨਾ ਆਇਆ ਪੰਜਾਬ ਦੇ ਕੋਲ, ਤਾਂ ਇਹ ਰਾਸ਼ੀ ਆ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਸੱਤ ਹਜ਼ਾਰ ਕਰੋੜ ਰੁਪਏ ਤੋਂ ਵੀ ਪਾਰ ਹੋ ਜਾਣੀ ਹੈ, ਕਿਉਂਕਿ ਗਿਆਰਾਂ ਸੌ ਕਰੋੜ ਰੁਪਈਆ ਤਾਂ ਇਸ ਝੋਨੇ ਦੇ ਸੀਜ਼ਨ ਦੇ ਵਿੱਚ ਹੋਰ RDF ਦਾ ਬਣਨ ਦਾ ਅਨੁਮਾਨ ਆ ਜਿਹੜਾ ਲਾਇਆ ਗਿਆ। ਸੈਂਟਰ ਨੇ ਜਦੋਂ ਦੇ ਪੈਸੇ ਰੋਕੇ ਨੇ ਉਦੋਂ ਤੋਂ ਖਸਤਾ ਹਾਲਤ ਹੋ ਰਹੀ ਹੈ, ਖਾਸ ਕਰਕੇ ਮੰਡੀਆਂ ਨੂੰ ਜਿਹੜੀਆਂ ਜੋੜਦੀਆਂ ਸੜਕਾਂ ਨੇ ਪਿੰਡਾਂ ਦੇ ਵਿੱਚ, ਲਿੰਕ ਰੋਡ ਨੇ, ਉਹਨਾਂ ਦੀ ਮੁਰੰਮਤ ਕਰਨ ਵਾਲੀ ਪਈ ਹੈ। ਔਰ ਪੰਜਾਬ ਮੰਡੀ ਬੋਰਡ ਦਾ ਇੱਕ ਸਰਵੇ ਕਹਿੰਦਾ ਕਿ ਸਤਾਰਾਂ ਹਜ਼ਾਰ ਪੰਜ ਸੌ ਕਿਲੋਮੀਟਰ ਤੱਕ ਇਹਨਾਂ ਸੜਕਾਂ ਨੂੰ ਜੋੜਿਆ ਜਾਣਾ ਹੈ। ਤਾਂ ਉਹ ਸੜਕਾਂ ਤਾਂ ਹੀ ਮੁਰੰਮਤ ਦੇ ਵਿੱਚ ਆਉਣਗੀਆਂ ਜੇਕਰ ਪੈਸੇ ਹੋਣਗੇ, ਤੇ ਪੈਸੇ ਕਿੱਥੋਂ ਆ ਰਹੇ ਨੇ? ਕਰਜ਼ਾ ਚੁੱਕ ਕੇ, ਕਰਜ਼ਾ ਵੀ ਵੱਧ ਵਿਆਜ ਦੇ ਉੱਤੇ ਮਿਲਣ ਦੀ ਗੱਲ ਹੋ ਰਹੀ ਹੈ। ਹੁਣ ਇੱਥੇ ਇੱਕ ਗੱਲ ਇਹ ਵੀ ਜ਼ਿਕਰ ਕਰਨਾ ਬਣਦਾ, ਹਿੰਦੁਸਤਾਨ ਟਾਈਮਜ਼ ਦੀ ਅਖਬਾਰ ਦੇ ਵਿੱਚ ਇੱਕ ਖਬਰ ਹੈ ਜਿਹੜੀ ਗੁਰਪ੍ਰੀਤ ਸਿੰਘ ਨਿੱਬਰ ਦੇ ਵੱਲੋਂ ਲਾਈ ਗਈ। ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਦਾ ਵੀ ਜ਼ਿਕਰ ਕੀਤਾ ਕਿ ਉਨਤਾਲੀ ਸੌ ਛਿਹੱਤਰ ਕਰੋੜ ਰੁਪਈਆ ਜਿਹੜਾ ਹੈ ਉਹ ਲਾਂਚ ਕੀਤਾ ਗਿਆ ਸੀ ਤੇ ਸਾਢੇ ਕੁ ਪੰਜ ਲੱਖ ਕਿਸਾਨ ਸੀ ਪੰਜਾਬ ਦੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਵੀਹ ਸੌ ਸਤਾਰਾਂ ਵਿੱਚ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਾਂਗਰਸ ਨੇ ਵਾਅਦਾ ਕੀਤਾ ਸੀ ਕਿ ਕਰਜ਼ੇ ਤੇ ਲਕੀਰ ਫੇਰਾਂਗੇ। ਬਾਅਦ ਵਿੱਚ ਭਾਵੇਂ ਉਸ ਨੂੰ ਸੀਮਤ ਕਰ ਦਿੱਤਾ ਗਿਆ, ਪਰ ਕਰਜ਼ੇ ਤੇ ਲਕੀਰ ਫੇਰਨ ਦੇ ਵਾਸਤੇ ਕੈਪਟਨ ਅਮਰਿੰਦਰ ਸਿੰਘ ਨੇ ਵੀ ਤੇ ਕਾਂਗਰਸ ਸਰਕਾਰ ਨੇ ਕਿਸੇ ਤਰ੍ਹਾਂ ਦਾ ਵੀ ਅੱਜ ਦੀ ਸਰਕਾਰ ਦੇ ਵਾਂਗੂ ਕੋਈ ਸੋਰਸ ਨਹੀਂ ਪੈਦਾ ਕੀਤੇ ਆਮਦਨ ਦੇ।
ਦਰਅਸਲ RDF ਦੇ ਵਰਗੇ ਤੇ ਹੋਰ ਅਜਿਹੇ ਆਉਂਦੇ ਫੰਡਾਂ ਦੀ ਦੁਰਵਰਤੋਂ ਕੀਤੀ, ਉਹਨਾਂ ਫੰਡਾਂ ਨੂੰ ਆਸੇ-ਪਾਸੇ ਵਰਤ ਲਿਆ, ਜਿਸ ਦੇ ਵਿੱਚੋਂ ਉਨਤਾਲੀ ਸੌ ਛਿਹੱਤਰ ਕਰੋੜ ਰੁਪਈਆ ਕਰਜ਼ਾ ਮਾਫੀ ਸਕੀਮ ਦੇ ਵਿੱਚ ਹੀ ਵੰਡ ਦਿੱਤਾ ਕੈਪਟਨ ਅਮਰਿੰਦਰ ਸਿੰਘ ਨੇ, ਜਿਸ ਦੇ ਕਰਕੇ ਖਿਲਾਰੇ ਪੈ ਗਏ ਤੇ ਸਾਢੇ ਪੰਜ ਲੱਖ ਕਿਸਾਨਾਂ ਨੂੰ ਇਸ ਦੇ ਅੰਦਰ ਲਿਆ ਗਿਆ। ਹੁਣ ਗਿਆਰਾਂ ਸੌ ਤੀਹ ਕਰੋੜ ਰੁਪਈਆ ਤਾਂ ਇਸ ਤਰ੍ਹਾਂ ਦਾ ਪਹਿਲਾਂ ਚੁੱਕਿਆ ਗਿਆ ਕਰਜ਼ਾ, ਜਿਸ ਦੀਆਂ ਪੰਜ ਸੌ ਪੈਂਹਠ ਕਰੋੜ ਰੁਪਏ ਦੀਆਂ ਦੋ ਕਿਸ਼ਤਾਂ ਦੇ ਵਿੱਚ ਇਸ ਸਰਕਾਰ ਨੇ ਕਿਸ਼ਤਾਂ ਵੀ ਲਾਹੀਆਂ ਨੇ। ਤਾਂ ਹੁਣ ਅਗਲਾ ਕਰਜ਼ਾ ਜਿਹੜਾ ਚੁੱਕਿਆ ਜਾ ਰਿਹਾ ਜਾਂ ਚੁੱਕਣ ਦੇ ਤਿਆਰ ਬੈਠਾ ਪੰਜਾਬ ਮੰਡੀ ਬੋਰਡ, ਤਾਂ ਅਧਿਕਾਰੀ ਇਹ ਕਹਿੰਦੇ ਨੇ ਕਿ ਜੇਕਰ ਇਸ ਦੀ ਵੀਹ ਸੌ ਸਤਾਈ ਵਿੱਚ ਪਹਿਲੀ ਕਿਸ਼ਤ ਆਉਂਦੀ ਹੈ ਫਿਰ ਤਾਂ ਸੁੱਖ ਦਾ ਸਾਹ ਆ ਸਕਦਾ ਹੈ। ਜੇਕਰ ਇਹ ਚੱਕਿਆ ਗਿਆ ਕਰਜ਼ੇ ਦੀ ਕਿਸ਼ਤ ਵੀ ਹੁਣ ਭਰਨੀ ਪੈ ਗਈ ਤਾਂ ਪਹਿਲਾਂ ਵਾਲੇ ਜਿਹੜੇ ਵਿੱਤੀ ਬੋਝ ਪਏ ਆ ਉਹ ਦੂਰ ਕਰਨੇ ਤਾਂ ਬਾਅਦ ਦੀ ਗੱਲ ਹੈ, ਜਿਹੜਾ ਹੁਣ ਕਰਜ਼ਾ ਚੁੱਕਾਂਗੇ ਉਸ ਦੇ ਨਾਲ ਵੀ ਜਿਹੜਾ ਡਾਵਾਂਡੋਲ ਹੋ ਜਾਵੇਗੀ ਸਥਿਤੀ। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਹੁਣ ਇਸ ਮਾਮਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਵੀ ਸਰਕਾਰ ਨੂੰ ਘੇਰ ਲਿਆ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਇਹ ਕਰਜ਼ਾ ਚੁੱਕਣ ਤੋਂ ਇੱਕ ਗੱਲ ਸਾਫ਼ ਹੋ ਗਈ ਹੈ, ਸਥਿਤੀ ਸਪਸ਼ਟ ਹੋ ਗਈ ਹੈ ਕਿ ਸਰਕਾਰ ਕਿਵੇਂ ਵੱਧ ਵਿਆਜ ਦੇ ਉੱਤੇ ਕਰਜ਼ਾ ਚੁੱਕਣ ਦੇ ਲਈ ਵੀ ਮਜਬੂਰ ਹੋਈ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿਹਾ ਗਿਆ ਕਿ ਆਪ ਸਰਕਾਰ ਤੇ ਮੰਡੀ ਬੋਰਡ ਵੱਲੋਂ ਬੈਂਕਾਂ ਵੱਲੋਂ ਕਰਜ਼ਾ ਦੇਣ ਤੋਂ ਨਾ ਕਰਨ ਮਗਰੋਂ ਉੱਚੀਆਂ ਦਰਾਂ ਵਿਆਜ ਦਰਾਂ ਤੇ ਦੋ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਲੈਣ ਲਈ ਜਿਹੜਾ ਮਜਬੂਰ ਹੋ ਰਹੀ ਹੈ। ਇਹ ਵੀ ਸਪਸ਼ਟ ਹੈ ਕਿ ਬੈਂਕਾਂ ਦਾ ਆਪ ਸਰਕਾਰ ਵਿੱਚ ਹੁਣ ਵਿਸ਼ਵਾਸ ਵੀ ਘਟਿਆ। ਇਹ parambans bunty romana ਦਾ ਬਿਆਨ ਹੈ, ਜਿਸ ਵਿੱਚ ਉਹਨਾਂ ਨੇ ਘੇਰਦੇ ਹੋਏ ਕਿਹਾ ਕਿ ਹੁਣ ਉੱਚੀਆਂ ਵਿਆਜ ਦਰਾਂ ਤੇ ਨਬਾਰਡ ਤੋਂ ਕਰਜ਼ਾ ਚੁੱਕਣ ਲਈ ਮਜਬੂਰ ਹੋ ਗਈ ਹੈ ਸਰਕਾਰ ਤੇ ਉਸ ਦੀ ਵਿੱਤੀ ਸਿਹਤ ਖਰਾਬ ਕਰਨ ਦੀ ਇਹਦੀ ਜ਼ੋਰਦਾਰ ਨਿਖੇਧੀ ਕੀਤੀ ਗਈ ਹੈ। ਜਾਰੀ ਕੀਤੇ ਬਿਆਨ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਆਖਿਆ ਗਿਆ ਕਿ ਸਪਸ਼ਟ ਹੈ ਕਿ ਸਾਰੇ ਸਰਕਾਰੀ ਬੈਂਕਾਂ ਦਾ aam aadmi party ਸਰਕਾਰ ਵਿੱਚ ਵਿਸ਼ਵਾਸ ਘਟ ਗਿਆ। ਇਸੇ ਕਾਰਨ ਮੰਡੀ ਬੋਰਡ ਨੂੰ ਅੱਠ ਦਸ਼ਮਲਵ ਤਿੰਨ ਫੀਸਦੀ ਵਿਆਜ ਦਰ ਤੇ ਨਬਾਰਡ ਤੋਂ ਕਰਜ਼ਾ ਚੁੱਕਣ ਵਾਸਤੇ ਮਜਬੂਰ ਕੀਤਾ ਗਿਆ, ਜਦ ਕਿ ਸਰਕਾਰੀ ਬੈਂਕਾਂ ਤੋਂ ਇਹੀ ਕਰਜ਼ਾ ਪੰਜ ਤੋਂ ਛੇ ਫੀਸਦੀ ਵਿਆਜ ਦਰਾਂ ਤੇ ਮਿਲ ਜਾਂਦਾ ਹੈ। ਅੱਗੇ ਉਹਨਾਂ ਵੀ ਆਖਿਆ ਕਿ ਵਿੱਤੀ ਕੁਪ੍ਰਬੰਧਨ ਯਾਨੀ ਕਿ ਪ੍ਰਬੰਧ ਕਰਨ ਦੇ ਵਿੱਚ ਨਾਕਾਮੀਆਂ ਨੇ ਤੇ ਸਰਕਾਰੀ ਪੈਸਾ ਇਸ਼ਤਿਹਾਰਬਾਜ਼ੀ ਤੇ ਪ੍ਰੋਪੇਗੰਡੇ ਤੇ ਖਰਚ ਕਰਨ ਦਾ ਸਿੱਧਾ ਨਤੀਜਾ। ਉਹਨਾਂ ਕਿਹਾ ਕਿ ਹੁਣ ਆਪ ਸਰਕਾਰ ਉੱਚੀਆਂ ਵਿਆਜ ਦਰਾਂ ਤੇ ਕਰਜ਼ਾ ਚੁੱਕਣ ਲਈ ਮੰਡੀ ਬੋਰਡ ਨੂੰ ਮਜਬੂਰ ਕਰ ਰਹੀ ਹੈ ਤੇ ਉਸ ਨੂੰ ਆਰਥਿਕ ਤੌਰ ਤੇ ਸੱਟ ਮਾਰੀ ਜਾ ਰਹੀ ਹੈ। ਉਹਨਾਂ ਕਿਹਾ ਕਿ ਅਜਿਹਾ ਇਸ ਵਾਸਤੇ ਕੀਤਾ ਜਾ ਰਿਹਾ ਕਿਉਂਕਿ ਸੂਬਾ ਸਰਕਾਰ ਕੋਲ ਕਰਜ਼ਾ ਲੈਣ ਦੇ ਸਾਰੇ ਵਿਕਲਪ ਨੇ, ਆਪਸ਼ਨਾਂ ਨੇ ਖਤਮ ਹੋ ਚੁੱਕੀਆਂ ਨੇ। ਸੂਬੇ ਸਿਰ ਕਰਜ਼ਾ ਵੱਧ ਕੇ ਤਿੰਨ ਦਸ਼ਮਲਵ ਪਝੱਤਰ ਲੱਖ ਕਰੋੜ ਰੁਪਈਆ ਹੋ ਗਿਆ। ਤਾਂ ਹੁਣ ਇਸ ਮਾਮਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਨਿਖੇਧੀ ਕੀਤੀ ਹੈ ਕਿ ਉੱਚੀਆਂ ਵਿਆਜ ਦਰਾਂ ਤੇ ਜਿਹੜਾ ਕਰਜ਼ਾ ਚੁੱਕਣ ਲਈ ਸਰਕਾਰ ਮਜਬੂਰ ਹੋਈ ਹੈ ਜਾਂ ਪੰਜਾਬ ਮੰਡੀ ਬੋਰਡ ਨੂੰ ਮਜਬੂਰ ਕੀਤਾ ਜਾ ਰਿਹਾ, ਇਸ ਦੇ ਨਾਲ ਉਸ ਸੰਸਥਾ ਨੂੰ ਵੀ ਢਾਹ ਲਾਈ ਜਾ ਰਹੀ ਹੈ। ਹੁਣ ਦੂਸਰੇ ਪਾਸੇ ਸਰਕਾਰੀ ਅਧਿਕਾਰੀਆਂ ਨੇ ਵੀ ਕਿਹਾ ਕਿ ਫਿਕਰਮੰਦੀ ਵਾਲੀ ਗੱਲ ਹੈ, ਜੇਕਰ ਇਹ ਕਰਜ਼ਾ ਅਸੀਂ ਚੁੱਕ ਵੀ ਲੈਂਦੇ ਹਾਂ ਤੇ ਇਸ ਦੀ ਪਹਿਲੀ ਕਿਸ਼ਤ ਘੱਟੋ ਘੱਟ ਵੀਹ ਸੌ ਸਤਾਈ ਚ ਆਉਣੀ ਚਾਹੀਦੀ ਹੈ। ਜੇਕਰ ਪਹਿਲਾਂ ਕਿਸ਼ਤ ਆਉਂਦੀ ਹੈ ਤੇ ਹੋਰ ਜ਼ਿਆਦਾ ਪੰਜਾਬ ਮੰਡੀ ਬੋਰਡ ਦੇ ਉੱਤੇ, ਪੰਜਾਬ ਸਰਕਾਰ ਦੇ ਉੱਤੇ ਬੋਝ ਵੱਧ ਸਕਦਾ ਹੈ। ਤਾਂ ਹੁਣ ਦੇਖਦੇ ਹਾਂ ਕਿ ਉੱਚੀ ਵਿਆਜ ਦਰ ਤੇ ਚੁੱਕਿਆ ਗਿਆ ਕਰਜ਼ਾ ਮੌਜੂਦਾ ਪੰਜਾਬ ਸਰਕਾਰ ਕਦੋਂ ਮੋੜ ਪਾਵੇਗੀ। ਹਾਲਾਂਕਿ ਪਹਿਲਾਂ ਵਾਲਿਆਂ ਦੇ ਬੀਜੇ ਕੰਡੇ ਵੀ ਫਿਲਹਾਲ ਹੁਣ ਦੀ ਘੜੀ ਚੁਗਣੇ ਪੈ ਰਹੇ ਨੇ। ਜਦ ਤੱਕ ਕੋਈ ਨਵਾਂ ਅਪਡੇਟ ਆਵੇਗਾ ਤਾਂ ਉਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਫਿਲਹਾਲ ਤੁਸੀਂ ਦੇਖਦੇ ਰਹੋ A B C Punjab.